ਅੱਜ ਗਰਾਊਂਡ ਦੇ ਵਿੱਚ ਮੈਂ ਕਹਿੰਦਾ ਵੀ ਇੱਕ ਗੁੜ੍ਹਤੀ ਦੀ ਰਸਮ ਹੋਣ ਲੱਗੀ ਹੈ। ਬਾਈ ਦਿਆਲੇ ਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਮੈਂ ਬਾਈ ਦਿਆਲੇ ਨੂੰ ਪੁੱਛਿਆ ਵੀ ਬਾਈ, ਪੁੱਤਰ ਦਾ ਨਾਂ ਕੀ ਰੱਖਿਆ ਹੈ? ਬੜੇ ਮਾਣ ਨਾਲ ਆਖਿਆ ਕਿ ਅਮਰੀਕ, ਆਪਾਂ ਗੁਰਦਿੱਤ ਸਿੰਘ ਰੱਖਿਆ ਹੈ। ਤੇ ਅੱਜ ਕਹਿੰਦੇ ਬਾਈ ਦਿਆਲੇ ਦੇ ਪੁੱਤਰ ਗੁਰਦਿੱਤ ਸਿੰਘ ਨੂੰ ਉਹ ਗੁੜ੍ਹਤੀ ਕਹਿੰਦੇ ਹਰਿਆਣੇ ਵਾਲੇ ਸ਼ੀਲੂ ਤੋਂ ਦਵਾਈ ਜਾਣੀ ਹੈ।
ਇਹ ਵੀ kabaddi ਦੇ ਵਿੱਚ ਇੱਕ ਮਹਾਨਤਾ ਹੁੰਦੀ ਹੈ ਮੇਰੇ ਵੀਰੋ, ਇਹ ਰਸਮ ਬਹੁਤ ਵੱਡੀ ਹੁੰਦੀ ਹੈ। ਜਿਹੜੇ ਮਾਪੇ ਟੀਵੀ ਦੇ ਉੱਪਰ kabaddi ਵੇਖਦੇ ਐ ਔਰ ਅੱਜ ਕੱਲ੍ਹ ਆਪਣੀਆਂ ਫੈਮਲੀਆਂ, ਮਾਵਾਂ ਭੈਣਾਂ ਵੀ kabaddi ਵੇਖਦੀਆਂ ਨੇ, ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਵੀ ਸਾਡੇ ਘਰ ਵੀ ਪੁੱਤਰ ਜੰਮਿਆ ਹੈ, ਬਾਬਾ ਮਿਹਰ ਕਰੇ ਜਿੱਦਾਂ ਇਹ ਮੁੰਡੇ ਟਰੈਕਟਰ ਗੱਡੀਆਂ ਜਿੱਤਦੇ ਐ, ਇਹ ਵੀ ਵੱਡੀਆਂ ਮੱਲਾਂ ਮਾਰਨ। ਜਿਨ੍ਹਾਂ ਨੇ ਦਿਆਲੇ ਦੀ kabaddi ਨੂੰ ਪਿਆਰ ਕੀਤਾ, ਇੱਕ ਵਾਰੀ ਦਿਆਲੇ ਲਈ ਤਾੜੀ। ਬਾਬਾ ਮਿਹਰ ਕਰੇ ਜਿੱਦਾਂ ਇਹ ਮੁੰਡੇ ਟਰੈਕਟਰ ਗੱਡੀਆਂ ਜਿੱਤਦੇ ਐ, ਇਹ ਵੀ ਵੱਡੀਆਂ ਮੱਲਾਂ ਮਾਰਨ। ਜਿਨ੍ਹਾਂ ਨੇ ਦਿਆਲੇ ਦੀ kabaddi ਨੂੰ ਪਿਆਰ ਕੀਤਾ, ਇੱਕ ਵਾਰੀ ਦਿਆਲੇ ਲਈ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। 16 ਸਾਲਾਂ ਬਾਅਦ ਸੱਚੇ ਪਾਤਸ਼ਾਹ ਨੇ ਘਰ ਪੁੱਤਰ ਦੀ ਦਾਤ ਬਖਸ਼ੀ ਹੈ ਤੇ ਕਹਿੰਦਾ ਵੀ ਅੱਜ ਦਿਨ ਭਾਗਾਂ ਵਾਲਾ ਆਇਆ ਹੋਇਆ ਹੈ। ਲੈ ਵੀ ਸ਼ੀਲੂ, ਇਹ ਰਸਮ ਬਹੁਤ ਵੱਡੀ ਹੈ, ਤੂੰ ਬੜਾ ਭਾਗਾਂ ਵਾਲਾ ਹੈ। ਔਰ ਨਾਲ ਹਰਦਵਿੰਦਰਜੀਤ ਸਿੰਘ ਦੁੱਲਾ ਹੋਵੇਗਾ, ਨਾਲ ਪੰਮਾ ਧੰਜੂ ਹੋਵੇਗਾ, ਨਾਲ ਸੋਨੂ ਜੰਪ ਹੋਵੇਗਾ। ਇਹ ਰਸਮ ਜਿਹੜੀ ਅਦਾ ਕੀਤੀ ਜਾਵੇਗੀ। ਦਿਆਲਾ ਢੁੱਡੀਕੇ ਵਾਲਾ ਹੈ, ਪ੍ਰਸਿੱਧ ਮੇਰੇ ਵੀਰੋ kabaddi ਦਾ ਖਿਡਾਰੀ, ਉਹਦੇ ਘਰ ਪੁੱਤਰ ਦੀ ਦਾਤ, 16 ਸਾਲਾਂ ਬਾਅਦ ਪੁੱਤਰ ਨੇ ਜਨਮ ਲਿਆ ਹੈ। ਬਾਬਾ ਬੁੱਢਾ ਜੀ ਦੀ ਅਪਾਰ ਕਿਰਪਾ ਹੁੰਦੀ ਮੇਰੇ ਵੀਰੋ। ਔਰ ਇਸ ਪੁੱਤਰ ਨੂੰ ਜਿਹੜੀ ਗੁੜ੍ਹਤੀ ਉਹ ਸ਼ੀਲੂ ਹਰਿਆਣੇ ਵਾਲਾ ਦੇ ਰਿਹਾ ਹੈ, ਇਹ ਵੀ ਵੱਡੇ ਮਾਣ ਦੀ ਗੱਲ ਹੈ, ਵੱਡੇ ਮਾਣ ਦੀ ਗੱਲ ਹੈ ਅਮਰੀਕ ਜੀ।
ਕਿੱਡੀ ਮਾਣ ਦੀ ਗੱਲ ਹੈ, ਕਿੱਡੀਆਂ ਵੱਡੀਆਂ ਸ਼ਖਸੀਅਤ ਹੈ। ਮੈਂ ਕਹਿੰਦਾ ਵੀ ਆਹ ਸਮਾਂ ਹੈ, ਚੰਦੇ ਬਾਈ ਮਿਹਰ ਕਰੇ ਪ੍ਰਮਾਤਮਾ, ਸਭ ਲਈ ਸਾਡੀਆਂ ਦੁਆਵਾਂ ਹੈ। ਇਹ ਸਮਾਂ ਕਿੰਨਾ ਸੋਹਣਾ ਹੈ। ਬਾਈ ਦਿਆਲਾ ਹੈ, ਬਾਈ ਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ ਹੈ। ਅੱਜ ਕਿੱਡੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਉਹ ਕਹਿੰਦੇ ਸਤਿਕਾਰ ਦੇ ਰਹੀ ਹੈ, ਉਹ ਬੱਚੇ ਨੂੰ ਪਿਆਰ ਦਿੱਤਾ ਜਾ ਰਿਹਾ ਹੈ। ਬਾਈ ਕਹਿੰਦਾ ਮਨ ਦੀ ਰੀਝ ਸੀਗੀ ਵੀ ਸ਼ੀਲੂ ਦੇ ਹੱਥੋਂ ਗੁੜ੍ਹਤੀ ਦਵਾਉਣੀ ਹੈ। ਤੇ ਦਿਆਲਾ ਬਾਈ ਕਹਿੰਦਾ ਅੱਜ ਤੇ ਦਿਨ ਹੀ ਕਿੰਨਾ ਕਰਮਾਂ ਵਾਲਾ ਵੀ ਸੋਨੂ ਜੰਪ ਜੀ ਆਏ ਨੇ, kabaddi ਦਾ ਡਾਇਮੰਡ ਸੁਰਖਪੁਰੀਆ ਦੁੱਲਾ ਆਇਆ ਹੋਇਆ, ਪੰਮਾ ਧੰਜੂ ਮੰਗੂਪੁਰੀ ਆਇਆ ਹੋਇਆ ਹੈ, ਵੀ ਕਿੱਡੇ ਵੱਡੇ ਮੱਲ ਨਾਲ ਨੇ। ਤੇ ਕਹਿੰਦੇ ਗੁਰਦਿੱਤ ਸਿੰਘ ਨੂੰ, ਬਾਈ ਦਿਆਲੇ ਦੇ ਬੱਚੇ ਨੂੰ ਜਿਹੜੀ ਗੁੜ੍ਹਤੀ ਦਿੱਤੀ ਜਾ ਰਹੀ ਹੈ। ਮੈਂ ਕਹਿੰਦਾ ਵੀ ਕਿੱਡਾ ਕਰਮਾਂ ਵਾਲਾ ਦਿਨ ਹੈ, ਕਿੰਨਾ ਭਾਗਾਂ ਵਾਲਾ ਸਮਾਂ ਹੈ। ਪਰਮਾਤਮਾ ਤੰਦਰੁਸਤੀਆਂ ਦੇਵੇ ਸਾਡੇ ਪੁੱਤਰ ਨੂੰ, ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਬਹੁਤ ਵੱਡੀਆਂ ਆਸਾਂ ਨੇ। ਇਹ ਧਰਤੀ ਭਾਗਾਂ ਵਾਲੀ ਹੈ, ਇਹ ਧਰਤੀ ਕਰਮਾਂ ਵਾਲੀ ਹੈ। ਲੈ ਵੀ ਅਮਨ, ਕਿਤੇ ਤੇਰੇ ਬੋਲ ਹੁਣ ਹੋ ਜਾਣ।
ਇਹ ਬਹੁਤ ਬਹੁਤ ਮੁਬਾਰਕਬਾਦ ਹੈ। ਲੈ ਵੀ ਦਿਆਲਿਆ, ਸੱਚੇ ਪਾਤਸ਼ਾਹ ਮਨ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਮੈਚ ਸਿਰੇ ਦਾ। ਸੁਖਰਾਜ ਜੀ, ਆ ਜਾਓ ਫਿਰ ਡਿਊਟੀ ਤੇ।